ਸਤਿ ਸ਼੍ਰੀ ਅਕਾਲ ਜੀ। NRI ਪੰਜਾਬੀਆਂ ਲਈ ਖੁਸ਼ਖਬਰੀ ਇਹ ਹੈਗੀ ਆ ਕਿ ਉਹਨਾਂ ਨੂੰ ਜਿਹੜੇ ਆਪਣੇ ਹੁਣ ਦਸਤਾਵੇਜ਼ ਹੁੰਦੇ ਆ ਨਾ ਕੁਝ, ਜਿੱਦਾਂ ਜਨਮ ਸਰਟੀਫਿਕੇਟ ਹੋ ਗਿਆ, ਮੈਰਿਜ ਸਰਟੀਫਿਕੇਟ ਹੋ ਗਿਆ ਜਾਂ ਡਰਾਈਵਿੰਗ ਲਾਇਸੈਂਸ ਵਗੈਰਾ, ਉਹਨਾਂ ਨੂੰ ਕਾਊਂਟਰ ਸਾਈਨ ਕਰਾਉਣ ਵਾਸਤੇ ਹੁਣ ਸੇਵਾ ਕੇਂਦਰਾਂ ਦੇ ਵਿੱਚ ਜਾਂ ਹੋਰ ਸਰਕਾਰੀ ਦਫ਼ਤਰਾਂ ਦੇ ਵਿੱਚ ਖੁਦ ਜਾਣ ਦੀ ਲੋੜ ਨਹੀਂ ਪਊਗੀ, ਕਿਉਂਕਿ ਸਰਕਾਰ ਨੇ ਇੱਕ ਆਨਲਾਈਨ ਪੋਰਟਲ esanad.nic.in ਇਹ ਬਣਾ ਦਿੱਤਾ। ਨੋਟ ਕਰ ਲਓ ਦੁਬਾਰਾ, www.esanad.nic.in। ਇਹ ਨਵਾਂ ਪੋਰਟਲ ਤੁਹਾਡੇ ਵਾਸਤੇ ਬਣਾ ਦਿੱਤਾ। ਇਸ ਪੋਰਟਲ ਦੇ ਉੱਤੇ ਤੁਸੀਂ ਹੁਣ ਆਨਲਾਈਨ ਅਪਲਾਈ ਕਰ ਸਕਦੇ ਹੋ ਇਹਨਾਂ ਦੀ ਜਿਹੜਾ ਆਪਾਂ ਕਾਊਂਟਰ ਸਾਈਨਿੰਗ ਵਾਸਤੇ। ਸੋ 1 ਅਗਸਤ 2024 ਤੋਂ ਬਾਅਦ ਇਹ ਕਾਊਂਟਰ ਸਾਈਨ ਕਰਾਉਣ ਵਾਸਤੇ ਤੁਹਾਨੂੰ ਸੇਵਾ ਕੇਂਦਰਾਂ 'ਚ ਜਾਣ ਦੀ ਲੋੜ ਨਹੀਂ, ਨਾ ਹੀ ਤੁਹਾਡੀ ਸੇਵਾ ਕੇਂਦਰਾਂ ਦੇ ਵਿੱਚ ਕਿਸੇ ਨੇ ਇੱਦਾਂ ਦੀ ਐਪਲੀਕੇਸ਼ਨ ਦਸਤੀ ਫੜਨੀ ਹੈ। ਸੋ ਅੱਗੇ ਹੁੰਦਾ ਕੀ ਸੀ ਵੀ ਜਿਹੜੇ ਸਾਡੇ NRI Punjabi ਭਰਾ ਨੇ, ਉਹਨਾਂ ਨੇ ਜਿਹੜੇ ਆ ਤਿੰਨ ਡਾਕੂਮੈਂਟ ਤੋਂ ਇਸ ਤੋਂ ਇਲਾਵਾ ਹੋਰ ਵੀ ਕਈ ਡਾਕੂਮੈਂਟ ਉਹਨਾਂ ਦੇ ਹੁੰਦੇ ਸੀ, ਪਰ ਮੇਨ ਤਿੰਨ ਡਾਕੂਮੈਂਟ ਹੁੰਦੇ ਸੀਗੇ। ਉਹਨਾਂ ਨੂੰ ਕਾਊਂਟਰ ਸਾਈਨ ਕਰਾਉਣ ਵਾਸਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਸੇਵਾ ਕੇਂਦਰ ਆਉਣਾ ਪੈਂਦਾ ਸੀ। ਸੇਵਾ ਕੇਂਦਰਾਂ ਤੋਂ DC ਦਫ਼ਤਰ ਦੇ ਕੰਮ ਕਰਵਾਏ ਜਾਂਦੇ ਸੀ। ਜਦੋਂ ਉਹਨਾਂ ਦੇ DC ਦਫ਼ਤਰ ਦੇ ਕੰਮ ਹੋ ਜਾਂਦੇ ਸੀ, ਉਸ ਤੋਂ ਬਾਅਦ ਉਹਨਾਂ ਨੂੰ ਸੇਵਾ ਕੇਂਦਰਾਂ ਤੋਂ ਆਪਣੀ ਅਰਜ਼ੀ ਲੈ ਕੇ ਫਿਰ ਉਹਨਾਂ ਨੂੰ ਚੰਡੀਗੜ੍ਹ ਸੈਕਟਰੀਏਟ ਜਾਣਾ ਪੈਂਦਾ ਸੀ। ਸੈਕਟਰੀਏਟ ਤੋਂ ਆਪਣੇ ਕੰਮ ਕਰਵਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਉਹੀ ਆਪਣੀ ਅਰਜ਼ੀ ਨੂੰ ਲੈ ਕੇ ਫਿਰ ਦਿੱਲੀ ਦੇ ਪਟਿਆਲਾ ਹਾਊਸ ਜਾਣਾ ਪੈਂਦਾ ਸੀ। ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਵੈਸੇ ਵੀ ਇੱਕ NRI ਆਉਂਦੇ ਨੇ ਤੇ ਉਹ ਘੁੰਮਣ ਫਿਰਨ ਆਉਂਦੇ ਨੇ ਜਾਂ ਇੱਧਰ ਆਪਣੇ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨੂੰ ਮਿਲਣ ਆਉਂਦੇ ਨੇ, ਪਰ ਉਹਨਾਂ ਨੂੰ ਕਾਫੀ ਸਮਾਂ ਉਹਨਾਂ ਦਾ ਇਸੇ ਕੰਮਾਂ ਦੇ ਵਿੱਚ ਲੰਘ ਜਾਂਦਾ ਸੀ। ਸੋ ਦੋਸਤੋ, ਤੁਹਾਡੀ ਇਸ ਸਮੱਸਿਆ ਦਾ ਹੱਲ ਕਰਨ ਵਾਸਤੇ ਸਰਕਾਰ ਨੇ ਕੀ ਫੈਸਲਾ ਕੀਤਾ, ਇਹ ਜਿਹੜਾ esanad.nic.in ਵਾਲਾ ਇਹ ਪੋਰਟਲ ਚਾਲੂ ਕਰ ਦਿੱਤਾ। ਹੁਣ ਤੁਸੀਂ ਕਰਨਾ ਕੁਛ ਨਹੀਂ, ਤੁਸੀਂ ਸਿਰਫ ਆਪਣੇ ਘਰ ਬੈਠਿਆਂ ਇਸ ਪੋਰਟਲ ਤੇ ਜਾ ਕੇ ਜਿਹੜੀ ਵੀ ਸਰਵਿਸ ਤੁਸੀਂ ਲੈਣੀ ਆ, ਸਪੋਜ਼ ਤੁਸੀਂ ਆਪਣਾ ਬਰਥ ਸਰਟੀਫਿਕੇਟ ਆ ਉਹਨੂੰ ਕਾਊਂਟਰ ਸਾਈਨ ਕਰਾਉਣਾ, ਤੁਸੀਂ ਉਹ ਬਰਥ ਸਰਟੀਫਿਕੇਟ ਨਾਲ ਸੰਬੰਧਿਤ ਡਾਕੂਮੈਂਟ ਲੈ ਕੇ ਅਪਲੋਡ ਕਰ ਦੇਣੇ ਆ। ਉਸ ਤੇ ਤੁਹਾਨੂੰ ਆਨਲਾਈਨ ਇੱਕ ਰਸੀਦ ਮਿਲ ਜਾਊਗੀ ਤੇ ਤੁਹਾਨੂੰ ਪਤਾ ਲੱਗਦਾ ਰਹੂਗਾ ਜੀ ਤੁਹਾਡੀ ਐਪਲੀਕੇਸ਼ਨ ਦੇ ਸਟੇਟਸ ਕੀ ਹੈਗਾ, ਵੀ ਕਿੱਥੇ ਪਹੁੰਚੀ ਹੈ, ਕਿੱਥੇ ਨਹੀਂ ਪਹੁੰਚੀ। ਤੇ ਜਦੋਂ ਤੁਹਾਡਾ ਕੰਮ ਹੋ ਜਾਏਗਾ, ਚਾਹੇ ਉਹ DC ਦਫ਼ਤਰੋਂ ਕੰਮ ਹੋਣ ਵਾਲਾ, ਚਾਹੇ ਉਹ ਚੰਡੀਗੜ੍ਹ ਸੈਕਟਰੀਏਟ ਤੋਂ ਕੰਮ ਹੋਣ ਵਾਲਾ, ਚਾਹੇ ਉਹ ਦਿੱਲੀ ਦੇ ਪਟਿਆਲਾ ਹਾਊਸ ਤੋਂ ਕੰਮ ਹੋਣ ਵਾਲਾ, ਉਹ ਸਾਰੇ ਜਦੋਂ ਕੰਮ ਤੁਹਾਡੇ ਕੰਪਲੀਟ ਹੋ ਗਏ ਤਾਂ ਤੁਹਾਨੂੰ ਇੱਕ ਈਮੇਲ ਆ ਜਾਏਗੀ ਕਿ ਤੁਹਾਡਾ ਕੰਮ ਹੋ ਗਿਆ। ਬਹੁਤ ਸੌਖਾ ਕਰ ਦਿੱਤਾ ਤੁਹਾਡਾ। ਸੋ ਅਪੀਲ ਹੈਗੀ ਹੈ ਜਿੰਨੇ ਵੀ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਸਾਡੇ ਪੰਜਾਬੀ ਬੈਠੇ ਨੇ, ਉਹਨਾਂ ਨੂੰ ਅਪੀਲ ਹੈਗੀ ਆ ਕਿ ਜਿਹੜੇ ਤੁਹਾਡੇ ਕਾਊਂਟਰ ਸਾਈਨਾਂ ਨਾਲ ਸੰਬੰਧਿਤ ਇਦਾਂ ਦੇ ਜਿਹੜੇ ਕੰਮ ਹੈਗੇ ਨੇ, ਉਹ ਤੁਸੀਂ ਇਸ ਪੋਰਟਲ ਤੇ ਆਨਲਾਈਨ ਜਾ ਕੇ ਅਪਲਾਈ ਕਰੋ। ਕਿਸੇ ਵਿਚੋਲੇ ਕੋਲ ਜਾਣ ਦੀ ਜ਼ਰੂਰਤ ਨਹੀਂ, ਕਿਸੇ ਦਫ਼ਤਰ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ, ਕਿਤੇ ਖੱਜਲ ਖੁਆਰ ਹੋਣ ਦੀ ਜ਼ਰੂਰਤ ਨਹੀਂ। ਜੇ ਤੁਹਾਡਾ ਕੰਮ ਹੋਣ ਵਾਲਾ ਹੈਗਾ ਤਾਂ ਉਹ ਤੁਹਾਡਾ ਆਪਣੇ ਆਪ ਵਿਦਇਨ ਟਾਈਮ ਲਿਮਟ ਉਹ ਕੰਮ ਹੋ ਜਾਊਗਾ। ਤੁਸੀਂ ਬਿਲਕੁਲ ਕਿਸੇ ਤਰ੍ਹਾਂ ਦੀ ਚਿੰਤਾ ਨਹੀਂ ਕਰਨੀ ਹੈਗੀ। ਸੋ ਅਪੀਲ ਹੈਗੀ ਆ ਸਮੂਹ ਜਿੰਨੇ ਸਾਡੇ NRI Punjabi ਹੈਗੇ ਨੇ ਕਿ ਆਓ ਆਪਾਂ ਇਹ ਜਿਹੜੀ ਸੇਵਾ ਹੈਗੀ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ ਸਹੂਲਤ, ਉਹਦਾ ਆਪਾਂ ਲਾਭ ਲਈਏ। ਜੇ ਤੁਹਾਨੂੰ ਵੀਡੀਓ ਇਹ ਪਸੰਦ ਆਈ ਆ ਤੇ ਤੁਹਾਨੂੰ ਲੱਗਦਾ ਵੀ ਇਹਦੇ ਨਾਲ ਬਹੁਤ NRIs ਨੂੰ ਫਾਇਦਾ ਹੋਊਗਾ, ਤਾਂ ਇਸ ਵੀਡੀਓ ਨੂੰ ਤੁਸੀਂ ਹੋਰ NRI ਪਰਿਵਾਰ ਜਿਹੜੇ ਹੈਗੇ ਨੇ ਉਹਨਾਂ ਦੇ ਨਾਲ ਸ਼ੇਅਰ ਕਰੋ ਤਾਂ ਜੋ ਹਰੇਕ NRI ਪਰਿਵਾਰ ਇਸ ਦਾ ਲਾਭ ਲੈ ਸਕੇ। ਧੰਨਵਾਦ ਜੀ।